ਗੁਰੂ ਨਾਨਕ ਸਾਹਿਬ ਜੀ ਦਾ ਇਹ ਹੋਕਾ ਜਾਂ ਇਹ ਸੁਨੇਹਾ, ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨਾ ਕੋਏ। ਜੋਗੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਕਿ ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਹੇ ਨਾਨਕ, ਜੇ ਜੰਗਲਾਂ 'ਚ ਜਾਣਾ, ਤੀਰਥਾਂ ਤੇ ਇਸ਼ਨਾਨ ਕਰਨਾ, ਦੇਸ਼ ਦੇਸਾਂਤਰਾਂ ਦਾ ਭਰਮਣ ਕਰਨਾ, ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ। ਫਿਰ ਕੀ ਕਾਰਨ ਹੈ ਕਿ ਤੁਸੀਂ ਆਪਣਾ ਘਰ ਛੱਡਿਆ ਔਰ ਇਹ ਉਦਾਸੀਆਂ ਵਾਲਾ ਭੇਖ ਭਾਵ ਤਰੀਕਾ ਅਪਣਾਇਆ ਹੈ? ਔਰ ਕਿਹੜਾ ਗਿਆਨ ਹੈ ਜਿਸ ਨੂੰ ਤੁਸੀਂ ਵੰਡ ਰਹੇ ਹੋ? ਔਰ ਐਸਾ ਗਿਆਨ ਰਾਹੀਂ ਆਪਣੇ ਅਨੁਯਾਈਆਂ ਨੂੰ ਕਿਵੇਂ ਪਾਰ ਲੰਘਾਓਗੇ? ਗੁਰੂ ਸਾਹਿਬ ਨੇ ਆਪ ਇਹ ਦੱਸਣਾ ਕੀਤਾ ਕਿ ਮੈਂ ਸੱਚ ਦਾ ਸੁਨੇਹਾ ਦੇ ਰਿਹਾ, ਸੱਚੇ ਦੀ ਰਾਹ ਦੱਸ ਰਿਹਾ। ਘਰ-ਬਾਰ ਤਿਆਗ ਕੇ ਜੰਗਲਾਂ ਵਿੱਚ ਜਾਂ ਤੀਰਥ ਇਸ਼ਨਾਨਾਂ ਦੀ ਲੋੜ ਨਹੀਂ ਹੈ। ਸੱਚੇ ਦੀ ਪ੍ਰਾਪਤੀ ਗੁਰੂ ਦੇ ਗਿਆਨ ਨਾਲ ਹੋ ਸਕਦੀ ਹੈ। ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਹੀ ਸਫਲ ਜੀਵਨ ਜੀ ਸਕਦਾ ਹੈ। ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈਂ ਭੇਖ ਨਿਵਾਸੀ, ਸਾਚ ਵਖਰ ਕੇ ਹਮ ਵਣਜਾਰੇ, ਨਾਨਕ ਗੁਰਮੁਖ ਉਤਰਸ ਪਾਰੇ। ਹੇ ਪਿਆਰਿਓ, ਮੈਂ ਗੁਰਸਿੱਖਾਂ ਦੀ, ਪ੍ਰਭੂ ਪਿਆਰਿਆਂ ਦੀ ਭਾਲ ਦੇ ਵਿੱਚ ਨਿਕਲਿਆ, ਸੱਚ ਦਾ ਸੁਨੇਹਾ ਦੇਣ ਲਈ ਨਿਕਲਿਆ। ਇਹ ਤਰੀਕਾ, ਇਹ ਭੇਖ ਜਿਹੜਾ ਹੈ, ਇਹ ਮੈਂ ਸੱਚ ਦਾ ਸੁਨੇਹਾ ਦੇਣ ਲਈ ਚੁਣਿਆ। ਦੁਨੀਆ ਦੇ ਸਾਹਮਣੇ ਬਿਨਾਂ ਛਲ ਤੋਂ ਸੱਚ ਰੱਖਣਾ, ਇਹ ਮੇਰਾ ਉਦੇਸ਼ ਹੈ। ਗੁਰੂ ਦੀ ਸਿੱਖਿਆ ਤੇ ਇੱਕ ਰਸ, ਇੱਕ ਚਿੱਤ ਮਨ ਲਗਾ ਕਰਕੇ ਚੱਲਣ ਨਾਲ ਭਟਕਣਾ ਮੁੱਕਦੀ ਹੈ, ਸੰਕਲਪ ਵਿਕਲਪ ਮੁੱਕਦੇ ਨੇ।
ਇਹੀ ਨਿਰਗੁਣ ਸਰੂਪ ਪਰਮਾਤਮਾ ਨੂੰ ਜਾਣਨ ਦਾ ਤਰੀਕਾ ਹੈ। ਇਹਦੇ ਨਾਲ ਹੀ ਨਿਰਗੁਣ ਸਰੂਪ ਪਰਮਾਤਮਾ ਦੀ ਸਮਝ ਆਉਂਦੀ ਹੈ ਔਰ ਇਹਦੇ ਇਸ ਢੰਗ ਨਾਲ ਹੀ ਇਸ ਭਵ ਸਾਗਰ ਤੋਂ ਤਰਿਆ ਜਾ ਸਕਦਾ ਹੈ। ਗੁਰੂ ਦੀ ਸਿੱਖਿਆ ਨੂੰ ਮੰਨਣ ਵਾਲੇ ਹੀ, ਉਸ ਤੇ ਚੱਲਣ ਵਾਲੇ ਹੀ ਭਵ ਸਾਗਰ ਨੂੰ ਪਾਰ ਕਰ ਸਕਦੇ ਹਨ। ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਮੈਂ ਪ੍ਰਭੂ ਦੀ ਸਿੱਖਿਆ ਦੇ ਵਿੱਚ ਰਹਿਣਾ ਸਿੱਖ ਲਿਆ, ਭਾਵ ਗੁਰੂ ਦੇ ਘਰ ਵਿੱਚ ਜਨਮ ਲਿਆ, ਮੇਰਾ ਆਵਾਗਮਨ ਮਿਟ ਗਿਆ। ਸਤਿਗੁਰ ਕੈ ਜਨਮੇ ਗਵਨ ਮਿਟਾਇਆ, ਅਨਹਤ ਰਾਤੇ ਇਹ ਮਨ ਲਾਇਆ, ਮਨਸਾ ਆਸਾ ਸ਼ਬਦ ਜਲਾਈ। ਇਹ ਸੰਕਲਪ ਵਿਕਲਪ ਜਿਹੜੇ ਨੇ, ਇਹ ਸ਼ਬਦ ਦੇ ਰਾਹੀਂ ਮੈਂ ਖਤਮ ਕਰ ਦਿੱਤੇ ਹੈ। ਗੁਰਮੁਖ ਜੋਤ ਨਿਰੰਤਰ ਪਾਈ, ਤ੍ਰੈਗੁਣ ਮੇਟੇ ਖਾਈਐ ਸਾਰ, ਨਾਨਕ ਤਾਰੇ ਤਾਰਨਹਾਰ। ਇਹ ਜਿਹਨੂੰ ਤੁਸੀਂ ਇਹ ਦੁਨੀਆ ਸਾਗਰ ਦੁੱਤਰ ਕਹੀਏ, ਕਹਿਣ ਲੱਗੇ ਇਹ ਸਾਰੇ ਰਜੋ ਤਮੋ ਸਤੋ ਤ੍ਰੈਗੁਣ ਮੇਟੇ, ਇਹਨਾਂ ਸਾਰਿਆਂ ਤੇ ਕੰਟਰੋਲ ਹੋ ਜਾਂਦਾ ਹੈ ਔਰ ਇਹ ਸੰਸਾਰ ਸਾਗਰ ਤਰਿਆ ਜਾ ਸਕਦਾ ਹੈ। ਮੈਂ ਇਹ ਸੁਨੇਹਾ ਦੇਣ ਲਈ ਇਹ ਯਾਤਰਾਵਾਂ, ਇਹ ਉਦਾਸੀਆਂ ਕਰ ਰਿਹਾ ਹਾਂ।